ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ।
Hey Aditya, I heard that you got a package of 42 LPA in our office and you just have a
ਮੈਂ ਪਹਿਲੀ ਵਾਰ ਵੇਖਿਆ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ।
ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ
ਇਹਦੇ
Hey Aditya,
ਵਿਸ਼ੇਸ਼ ਬਰਾਦਰੀਆਂ ਨੇ,
ਵਿਸ਼ੇਸ਼ ਕਰਕੇ ਜਿਹੜੇ
I heard that you got
ਗੁਰੂ ਘਰ ਦੀਆਂ
ਬਹਾਦਰ ਨੌਜਵਾਨਾਂ ਨੇ
a package of 42 LPA in our
ਲਾਡਲੀਆਂ ਫੌਜਾਂ ਨੇ,
ਇਸ ਸੰਮੇਲਨ ਵਾਸਤੇ ਮਿਹਨਤ ਕੀਤੀ,
office and you just have a
ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ।
ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਇਸ ਕੰਮ ਇੰਨੀ ਵੱਡੀ ਤਾਦਾਦ ਵਿੱਚ ਸੰਮੇਲਨ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਉਹਦੇ ਨਾਲ ਗਰੀਬ ਸਿੱਖਾਂ ਕੋ ਮਾਨ ਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸ਼ਿਕਲੀਗਰ ਬਰਾਦਰੀ ਏ, ਵੰਜਾਰਾ ਬਰਾਦਰੀ ਏ, ਉਹਨਾਂ ਵੀ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ
ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ ਵਿਸ਼ੇਸ਼ ਬਰਾਦਰੀਆਂ ਨੇ, ਜਿਹੜੇ
I heard that you got
ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸ਼ਿਕਲੀਗਰ ਬਰਾਦਰੀਆਂ ਦਾ ਤੇ
ਬਹਾਦਰ ਨੌਜਵਾਨ ਨੇ ਲਾਡਲੀਆਂ ਫੌਜਾਂ
42 LPA in our office and you just have a
ਵੰਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ।
ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ।
ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਬਰਾਦਰੀ ਹੈ, ਰੰਗਰੇਟੇ ਸਿੱਖ ਨੇ, ਭਾਵੇਂ ਉਹ ਸ਼ਿਕਲੀਗਰ ਨੇ, ਭਾਵੇਂ ਉਹ ਵੰਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਭਾਵੇਂ ਉਹ ਸ਼ਿਕਲੀਗਰ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ।
ਸੀ ਜਿਵੇਂ ਸ਼ਿਕਲੀਗਰ ਗੁਰੂ ਘਰਾਂ ਦੇ ਪ੍ਰਬੰਧ ਵਿੱਚ
ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉਤਾਂਹ ਚੁੱਕਣ ਦਾ ਕੰਮ ਕਰੀਏ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ। ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ। ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ, ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿ ਸੱਟ ਨਾ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ। ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ੍ਹ ਚੁੱਕੇ ਨੇ। 8 ਤਰੀਕ ਦੇ ਸੰਮੇਲਨ ਦਾ ਕੋਈ ਔਚਿਤਯ ਨਹੀਂ ਰਹਿ ਗਿਆ। ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੁਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ। ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੁਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੁਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੁਫਾੜ ਕਰਨ ਤੋਂ ਬਚਾਓ।
ਬਠਿੰਡਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਬੀਤੀ ਰਾਤ ਕਿਸੇ ਸ਼ਰਾਰਤੀ ਅਨਸਰ ਨੇ
ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ।
ਗੁਰਦੁਆਰਾ ਸੰਗਤ ਸਿਵਲ ਸਟੇਸ਼ਨ ਦੇ
ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ।
ਪਥਰਾਅ ਕਰਕੇ ਸ਼ੀਸ਼ੇ ਤੋੜ ਦਿੱਤੇ ਤੇ ਫਰਾਰ ਹੋ ਗਿਆ। ਘਟਨਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ, ਜਿਸ ਦੇ ਆਧਾਰ ਤੇ
ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫੈਸਲੇ ਕਰ ਸਕਦੀ ਹੈ? ਨਾ ਰਾਜਨੀਤਿਕ ਤੌਰ ਤੇ ਕਦੀ ਕੌਮ ਕੋਈ ਵੀ ਇੱਕ ਕੌਮ ਇਕੱਠੀ ਹੋ ਕੇ ਦੂਜੀਆਂ ਕੌਮਾਂ ਨੂੰ ਪਿੱਛੇ ਛੱਡ ਕੇ ਕਦੀ ਵੀ ਕਾਮਯਾਬੀ ਰਾਜਨੀਤੀ ਨਹੀਂ ਲੈ ਸਕਦੀ। ਇਹਦੇ ਵਾਸਤੇ 36 ਬਰਾਦਰੀ ਦੀ ਲੋੜ ਹੁੰਦੀ ਹੈ। ਹਰ ਇੱਕ ਦਾ ਵੋਟ ਆਪਣੀ ਕੀਮਤ ਰੱਖਦਾ ਹੈ। ਉਸ ਰਾਜਨੀਤਿਕ ਨੂੰ ਕਰਨ ਵਾਸਤੇ ਸਾਨੂੰ 36 ਬਰਾਦਰੀਆਂ ਦਾ ਸਾਥ ਲੈਣਾ ਪਏਗਾ। ਜਿੱਥੇ 36 ਬਰਾਦਰੀਆਂ ਸਿੱਖ ਕੌਮ ਨੂੰ ਕਹਿਣਗੀਆਂ ਤੇ ਅਤੇ ਸਿੱਖਾਂ ਦਾ ਹੱਕ ਉਸ ਵਿਧਾਨ ਸਭਾ 'ਚ ਵੀ ਸਾਨੂੰ ਮਿਲਣਾ ਚਾਹੀਦਾ ਜਿੰਨੀ ਸਾਡੀ ਪਰਸੈਂਟੇਜ ਹੈ।
ਪੁਲਿਸ ਨੇ ਜਾਂਚ ਕਰਕੇ ਕੁਝ ਘੰਟਿਆਂ 'ਚ ਹੀ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਉਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਸਾਡਾ ਹੱਕ ਹੈ, ਉਹ ਸਾਰੀਆਂ ਪਾਰਟੀਆਂ ਸਾਡੇ ਸਿੱਖਾਂ ਨੂੰ ਹਰ ਹਲਕੇ ਵਿੱਚੋਂ ਹਰ ਸਿੱਖ ਨੂੰ ਸਾਡੇ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇਣ, ਵੱਧ ਤੋਂ ਵੱਧ ਟਿਕਟਾਂ ਦੇਣ।
ਇਸ
ਇਹ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਿੱਖਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਇਗਨੋਰ ਨਾ ਕਰਦੀਆਂ ਹੋਣ, ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਉਣ। ਇਸ ਵਾਸਤੇ ਅਸੀਂ ਬੜੀ ਛੇਤੀ ਹੀ ਤੁਹਾਡੇ ਦੇ ਵਿੱਚ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ। ਸਿੱਖ ਸੰਗਤ ਦਾ, ਵਿਸ਼ੇਸ਼ ਕਰਕੇ ਅੱਠਾਂ ਜ਼ਿਲ੍ਹਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਮਾਤ ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ। ਉਹਦੇ ਨਾਲ ਗਰੀਬ ਸਿੱਖਨ ਕੋ ਮਾਨ ਦੇ, ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸ਼ਿਕਲੀਗਰ ਬਰਾਦਰੀ ਏ, ਵਣਜਾਰਾ ਬਰਾਦਰੀ ਏ, ਉਹਨਾਂ ਵੀ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸਿਕਲੀਗਰ ਬਰਾਦਰੀਆਂ ਦਾ ਤੇ ਬੰਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ।
ਘਟਨਾ ਨੂੰ ਲੈ
ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਰੰਗਰੇਟੇ ਸਿੱਖ ਨੇ, ਭਾਵੇਂ ਉਹ ਸਿਕਲੀਗਰ ਨੇ, ਭਾਵੇਂ ਉਹ ਵੰਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ। ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉਤਾਂਹ ਚੁੱਕਣ ਦਾ ਕੰਮ ਕਰੀਏ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ। ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ। ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ, ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ, ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿ ਸੱਟ ਨਾ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ। ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ੍ਹ ਚੁੱਕੇ ਨੇ। 8 ਤਰੀਕ ਦਾ ਸੰਮੇਲਨ ਦਾ ਕੋਈ ਔਚਿਤਯ ਨਹੀਂ ਰਹਿ ਗਿਆ। ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੁਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ। ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੁਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੁਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ, ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੁਫਾੜ ਕਰਨ ਤੋਂ ਬਚਾਓ। ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ। ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ। ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫੈਸਲੇ ਕਰ ਸਕਦੀ ਹੈ? ਨਾ ਰਾਜਨੀਤਿਕ ਤੌਰ ਤੇ ਕਦੀ ਕੌਮ, ਕੋਈ ਵੀ ਇੱਕ ਕੌਮ ਇਕੱਠੀ ਹੋ ਕੇ ਦੂਜੀਆਂ ਕੌਮਾਂ ਨੂੰ ਪਿੱਛੇ ਛੱਡ ਕੇ ਕਦੀ ਵੀ ਕਾਮਯਾਬੀ ਰਾਜਨੀਤੀ ਨਹੀਂ ਲੈ ਸਕਦੀ। ਇਹਦੇ ਵਾਸਤੇ 36 ਬਰਾਦਰੀ ਦੀ ਲੋੜ ਹੁੰਦੀ ਹੈ। ਹਰ ਇੱਕ ਦਾ ਵੋਟ ਆਪਣੀ ਕੀਮਤ ਰੱਖਦਾ ਹੈ। ਉਸ ਰਾਜਨੀਤਿਕ ਨੂੰ ਕਰਨ ਵਾਸਤੇ ਸਾਨੂੰ 36 ਬਰਾਦਰੀਆਂ ਦਾ ਸਾਥ ਲੈਣਾ ਪਏਗਾ। ਜਿੱਥੇ 36 ਬਰਾਦਰੀਆਂ ਸਿੱਖ ਕੌਮ ਨੂੰ ਕਹਿਣਗੀਆਂ ਤੇ ਅਤੇ ਸਿੱਖਾਂ ਦਾ ਹੱਕ ਉਸ ਵਿਧਾਨ ਸਭਾ 'ਚ ਵੀ ਸਾਨੂੰ ਮਿਲਣਾ ਚਾਹੀਦਾ, ਜਿੰਨੀ ਸਾਡੀ ਪਰਸੈਂਟੇਜ ਹੈ। ਉਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਸਾਡਾ ਹੱਕ ਹੈ, ਉਹ ਸਾਰੀਆਂ ਪਾਰਟੀਆਂ ਸਾਡੇ ਸਿੱਖਾਂ ਨੂੰ ਹਰ ਹਲਕੇ ਵਿੱਚੋਂ ਹਰ ਸਿੱਖ ਨੂੰ ਸਾਡੇ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇਣ, ਵੱਧ ਤੋਂ ਵੱਧ ਟਿਕਟਾਂ ਦੇਣ। ਇਹ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਿੱਖਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਇਗਨੋਰ ਨਾ ਕਰਦੀਆਂ ਹੋਣ, ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਉਣ। ਇਸ ਵਾਸਤੇ ਅਸੀਂ ਬੜੀ ਛੇਤੀ ਹੀ ਤੁਹਾਡੇ ਦੇ ਵਿੱਚ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ। ਸਾਰੀ ਹਰਿਆਣੇ ਦੀ ਸਿੱਖ ਸੰਗਤ ਦਾ, ਵਿਸ਼ੇਸ਼ ਕਰਕੇ ਅੱਠਾਂ ਜ਼ਿਲ੍ਹਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਹੈ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ ਵਿਸ਼ੇਸ਼ ਬਰਾਦਰੀਆਂ ਨੇ, ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ। ਉਹਦੇ ਨਾਲ ਗਰੀਬ ਸਿੱਖਨ ਕੋ ਮਾਨ ਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸ਼ਿਕਲੀਗਰ ਬਰਾਦਰੀ ਏ, ਵੰਜਾਰਾ ਬਰਾਦਰੀ ਏ, ਉਹਨਾਂ ਵੀ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸ਼ਿਕਲੀਗਰ ਬਰਾਦਰੀਆਂ ਦਾ ਤੇ ਵੰਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ। ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਰੰਗਰੇਟੇ ਸਿੱਖ ਨੇ, ਭਾਵੇਂ ਉਹ ਸਿਕਲੀਗਰ ਨੇ, ਭਾਵੇਂ ਉਹ ਵਣਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ।
ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਨੂੰ ਅਸੀਂ ਇੱਥੇ ਪਹੁੰਚੇ ਹਾਂ। ਉਹਨਾਂ ਸਾਰੀਆਂ ਸੰਗਤਾਂ ਨੂੰ ਅਸੀਂ ਵਡਭਾਗੇ ਸਮਝਦੇ ਹਾਂ ਜਿਹੜੇ ਉਹ ਪੰਜੇ ਤਖਤਾਂ ਦੇ ਦਰਸ਼ਨ ਕਰਕੇ ਇਹ ਆਪਣਾ ਇਸ ਜੀਵਨ ਦੇ ਵਿੱਚ ਇਹ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ।
ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉਤਾਂਹ ਚੁੱਕਣ ਦਾ ਕੰਮ ਕਰੀਏ।
ਅਸੀਂ ਜਿਹੜਾ ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਲਈ ਇੱਥੇ ਸਟੇਸ਼ਨ ਤੇ ਪਹੁੰਚੇ ਹਾਂ ਜੀ।
ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ। ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ, ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿ ਸੱਟ ਨਾ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ। ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ੍ਹ ਚੁੱਕੇ ਨੇ। 8 ਤਰੀਕ ਦਾ ਸੰਮੇਲਨ ਦਾ ਕੋਈ ਔਚਿਤਯ ਨਹੀਂ ਰਹਿ ਗਿਆ। ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੋਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ। ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੋਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੋਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ, ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੋਫਾੜ ਕਰਨ ਤੋਂ ਬਚਾਓ। ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ। ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ। ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫੈਸਲੇ ਕਰ ਸਕਦੀ ਹੈ? ਨਾ ਰਾਜਨੀਤਿਕ ਤੌਰ ਤੇ ਕਦੀ ਕੌਮ, ਕੋਈ ਵੀ ਇੱਕ ਕੌਮ ਇਕੱਠੀ ਹੋ ਕੇ ਦੂਜੀਆਂ ਕੌਮਾਂ ਨੂੰ ਪਿੱਛੇ ਛੱਡ ਕੇ ਕਦੀ ਵੀ ਕਾਮਯਾਬੀ ਰਾਜਨੀਤੀ ਨਹੀਂ ਲੈ ਸਕਦੀ। ਇਹਦੇ ਵਾਸਤੇ 36 ਬਰਾਦਰੀ ਦੀ ਲੋੜ ਹੁੰਦੀ ਹੈ। ਹਰ ਇੱਕ ਦਾ ਵੋਟ ਆਪਣੀ ਕੀਮਤ ਰੱਖਦਾ ਹੈ। ਉਸ ਰਾਜਨੀਤਿਕ ਨੂੰ ਕਰਨ ਵਾਸਤੇ ਸਾਨੂੰ 36 ਬਰਾਦਰੀਆਂ ਦਾ ਸਾਥ ਲੈਣਾ ਪਏਗਾ। ਜਿੱਥੇ 36 ਬਰਾਦਰੀਆਂ ਸਿੱਖ ਕੌਮ ਨੂੰ ਕਹਿਣਗੀਆਂ ਤੇ ਅਤੇ ਸਿੱਖਾਂ ਦਾ ਹੱਕ ਉਸ ਵਿਧਾਨ ਸਭਾ 'ਚ ਵੀ ਸਾਨੂੰ ਮਿਲਣਾ ਚਾਹੀਦਾ, ਜਿੰਨੀ ਸਾਡੀ ਪਰਸੈਂਟੇਜ ਹੈ। ਉਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਸਾਡਾ ਹੱਕ ਹੈ, ਉਹ ਸਾਰੀਆਂ ਪਾਰਟੀਆਂ ਸਾਡੇ ਸਿੱਖਾਂ ਨੂੰ ਹਰ ਹਲਕੇ ਵਿੱਚੋਂ ਹਰ ਸਿੱਖ ਨੂੰ ਸਾਡੇ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇਣ, ਵੱਧ ਤੋਂ ਵੱਧ ਟਿਕਟਾਂ ਦੇਣ। ਇਹ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਿੱਖਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਇਗਨੋਰ ਨਾ ਕਰਦੀਆਂ ਹੋਣ, ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਉਣ। ਇਸ ਵਾਸਤੇ ਅਸੀਂ ਬੜੀ ਛੇਤੀ ਹੀ ਤੁਹਾਡੇ ਦੇ ਵਿੱਚ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ। ਸਾਰੀ ਹਰਿਆਣੇ ਦੀ ਸਿੱਖ ਸੰਗਤ ਦਾ, ਵਿਸ਼ੇਸ਼ ਕਰਕੇ ਅੱਠਾਂ ਜ਼ਿਲ੍ਹਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ ਵਿਸ਼ੇਸ਼ ਬਰਾਦਰੀਆਂ ਨੇ, ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ। ਉਹਦੇ ਨਾਲ ਗਰੀਬ ਸਿੱਖਾਂ ਨੂੰ ਉਹ ਮਾਨ ਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸਿਕਲੀਗਰ ਬਰਾਦਰੀ ਹੈ, ਵਣਜਾਰਾ ਬਰਾਦਰੀ ਹੈ, ਉਹਨਾਂ ਨੂੰ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸਿਕਲੀਗਰ ਬਰਾਦਰੀਆਂ ਦਾ ਤੇ ਵਣਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ। ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਰੰਗਰੇਟੇ ਸਿੱਖ ਨੇ, ਭਾਵੇਂ ਉਹ ਸਿਕਲੀਗਰ ਨੇ, ਭਾਵੇਂ ਉਹ ਵਣਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ। ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉਤਾਂਹ ਚੁੱਕਣ ਦਾ ਕੰਮ ਕਰੀਏ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ। ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ। ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ, ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ। ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿਸ ਹੱਦ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ।
ਨਗਰ ਕੀਰਤਨ ਸ੍ਰੀ ਹਜ਼ੂਰ ਸਾਹਿਬ ਤੋਂ ਆਰੰਭ ਹੋ ਕੇ ਚਾਰ ਤਖਤਾਂ ਦੀ ਯਾਤਰਾ ਕਰਦਾ ਹੋਇਆ ਅੱਜ ਸ੍ਰੀ ਅਕਾਲ ਤਖਤ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੇ ਇਹ ਨਗਰ ਕੀਰਤਨ ਪਹੁੰਚ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹ ਨਗਰ।
ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ ਚੁੱਕੇ ਨੇ। 8 ਤਰੀਕ ਦੇ ਸੰਮੇਲਨ ਦਾ ਕੋਈ ਔਚਿਤਯ ਨਹੀਂ ਰਹਿ ਗਿਆ। ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੋਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ।
ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੋਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ।
ਪਿਛਲੇ ਕਈ ਦਿਨਾਂ ਤੋਂ ਜਿਹੜਾ ਨਗਰ ਕੀਰਤਨ ਸ੍ਰੀ ਹਜ਼ੂਰ ਸਾਹਿਬ ਤੋਂ ਆਰੰਭ ਹੋ ਕੇ ਚਾਰ ਤਖਤਾਂ ਦੀ ਯਾਤਰਾ ਕਰਦਾ ਹੋਇਆ ਅੱਜ ਸ੍ਰੀ ਅਕਾਲ ਤਖਤ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੇ ਇਹ ਨਗਰ ਕੀਰਤਨ ਪਹੁੰਚ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਨੂੰ ਅਸੀਂ ਇੱਥੇ ਪਹੁੰਚੇ ਹਾਂ।
ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੋਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ।
ਉਹਨਾਂ ਸਾਰੀਆਂ ਸੰਗਤਾਂ ਨੂੰ ਅਸੀਂ ਵਡਭਾਗੇ ਸਮਝਦੇ ਹਾਂ ਜਿਹੜੇ ਉਹ ਪੰਜੇ ਤਖਤਾਂ ਦੇ ਦਰਸ਼ਨ ਕਰਕੇ ਇਹ ਆਪਣਾ ਇਸ ਜੀਵਨ ਦੇ ਵਿੱਚ ਇਹ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ।
ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੋਫਾੜ ਕਰਨ ਤੋਂ ਬਚਾਓ।
ਅਸੀਂ ਜਿਹੜਾ ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਲਈ ਇੱਥੇ ਸਟੇਸ਼ਨ ਤੇ ਪਹੁੰਚੇ ਹਾਂ ਜੀ।
ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ। ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ। ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫਾਇਦੇ ਕਰ ਸਕਦੀ ਹੈ? ਨਾ ਰਾਜਨੀਤਿਕ ਤੌਰ ਤੇ ਕਦੀ ਕੌਮ ਕੋਈ ਵੀ ਇੱਕ ਕੌਮ ਇਕੱਠੀ ਹੋ ਕੇ ਦੂਜੀਆਂ ਕੌਮਾਂ ਨੂੰ ਪਿੱਛੇ ਛੱਡ ਕੇ ਕਦੀ ਵੀ ਕਾਮਯਾਬੀ ਰਾਜਨੀਤੀ ਨਹੀਂ ਲੈ ਸਕਦੀ। ਇਹਦੇ ਵਾਸਤੇ 36 ਬਰਾਦਰੀ ਦੀ ਲੋੜ ਹੁੰਦੀ ਹੈ। ਹਰ ਇੱਕ ਦਾ ਵੋਟ ਆਪਣੀ ਕੀਮਤ ਰੱਖਦਾ ਹੈ। ਉਸ ਰਾਜਨੀਤਿਕ ਨੂੰ ਕਰਨ ਵਾਸਤੇ ਸਾਨੂੰ 36 ਬਰਾਦਰੀਆਂ ਦਾ ਸਾਥ ਲੈਣਾ ਪਏਗਾ। ਜਿੱਥੇ 36 ਬਰਾਦਰੀਆਂ ਸਿੱਖ ਕੌਮ ਨੂੰ ਕਹਿਣਗੀਆਂ ਤੇ ਅਤੇ ਸਿੱਖਾਂ ਦਾ ਹੱਕ ਉਸ ਵਿਧਾਨ ਸਭਾ 'ਚ ਵੀ ਸਾਨੂੰ ਮਿਲਣਾ ਚਾਹੀਦਾ ਜਿੰਨੀ ਸਾਡੀ ਪਰਸੈਂਟੇਜ ਹੈ। ਉਸ ਕਰਕੇ ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੰਨਾ ਸਾਡਾ ਹੱਕ ਹੈ, ਉਹ ਸਾਰੀਆਂ ਪਾਰਟੀਆਂ ਸਾਡੇ ਸਿੱਖਾਂ ਨੂੰ ਹਰ ਹਲਕੇ ਵਿੱਚੋਂ ਹਰ ਸਿੱਖ ਨੂੰ ਸਾਡੇ ਨੂੰ ਵਿਧਾਨ ਸਭਾ ਦੀਆਂ ਟਿਕਟਾਂ ਦੇਣ, ਵੱਧ ਤੋਂ ਵੱਧ ਟਿਕਟਾਂ ਦੇਣ। ਇਹ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਿੱਖਾਂ ਨੂੰ ਇਹ ਰਾਜਨੀਤਿਕ ਪਾਰਟੀਆਂ ਇਗਨੋਰ ਨਾ ਕਰਦੀਆਂ ਹੋਣ, ਆਪਣੀ ਸਰਕਾਰ ਦੇ ਵਿੱਚ ਹਿੱਸਾ ਪਾਉਣ। ਇਸ ਵਾਸਤੇ ਅਸੀਂ ਬੜੀ ਛੇਤੀ ਹੀ ਤੁਹਾਡੇ ਦੇ ਵਿੱਚ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ। ਸਾਰੀ ਹਰਿਆਣੇ ਦੀ ਸਿੱਖ ਸੰਗਤ ਦਾ, ਵਿਸ਼ੇਸ਼ ਕਰਕੇ ਅੱਠਾਂ ਜ਼ਿਲ੍ਹਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਵਾਂ। ਜਿੱਥੋਂ ਦੀ ਸੰਗਤ ਨੂੰ ਬੁਲਾਇਆ ਗਿਆ ਸੀ, ਉਹ ਸਾਡੀ ਵੀ ਉਮੀਦ ਤੋਂ ਵੱਧ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਪਹੁੰਚ ਕੇ ਕੌਮ ਦਾ ਮਾਣ ਬਖਸ਼ਿਆ ਹੈ। ਆਪਣੇ ਇਸ ਕੰਮ ਨੂੰ, ਇੱਕ ਸੰਮੇਲਨ ਨੂੰ, ਇਹ ਕਿਸੇ ਕਿਸੇ ਆਦਮੀ ਦਾ ਨਹੀਂ ਸੀ, ਇਹ ਕੇਵਲ ਤੇ ਕੇਵਲ ਕੌਮ ਦਾ ਸੰਮੇਲਨ ਸੀ, ਗੁਰੂ ਘਰਾਂ ਨੂੰ ਆਜ਼ਾਦ ਕਰਵਾਉਣ ਵਾਸਤੇ ਸੰਮੇਲਨ ਸੀ। ਇਹਦੇ ਵਿਸ਼ੇਸ਼ ਕਰਕੇ ਜਿਹੜੇ ਬਹਾਦਰ ਨੌਜਵਾਨਾਂ ਨੇ ਇਸ ਸੰਮੇਲਨ ਵਾਸਤੇ ਮਿਹਨਤ ਕੀਤੀ, ਉੱਥੇ ਪਹੁੰਚੇ। ਮੈਂ ਪਹਿਲੀ ਵਾਰ ਵੇਖਿਆ ਕਿ ਇੰਨੀ ਵੱਡੀ ਤਾਦਾਦ ਵਿੱਚ ਗੁਰੂ ਘਰਾਂ ਦੇ ਪ੍ਰਬੰਧ ਨੂੰ ਛਡਾਉਣ ਵਾਸਤੇ ਸਾਡੇ ਨੌਜਵਾਨ ਵੀਰ ਅੱਗੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਹਦੇ ਨਾਲ ਹੀ ਕੁਝ ਜਿਹੜੀਆਂ ਸਾਡੀਆਂ ਵਿਸ਼ੇਸ਼ ਬਰਾਦਰੀਆਂ ਨੇ, ਗੁਰੂ ਘਰ ਦੀਆਂ ਲਾਡਲੀਆਂ ਫੌਜਾਂ ਨੇ, ਜਿਵੇਂ ਨਿਹੰਗ ਸਿੰਘ ਜਮਾਤ, ਉਹ ਵੀ ਸਾਰੀ ਹੁੰਮ ਹੁਮਾ ਕੇ ਪਹੁੰਚੀ। ਉਹਦੇ ਨਾਲ ਗਰੀਬ ਸਿੱਖਨ ਕੋ ਮਾਨ ਦੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ, ਜਿਵੇਂ ਸ਼ਿਕਲੀਗਰ ਬਰਾਦਰੀ ਏ, ਬੰਜਾਰਾ ਬਰਾਦਰੀ ਏ, ਉਹਨਾਂ ਵੀ ਆਪਣੇ ਆਪਣੇ ਨਗਰਾਂ ਵਿੱਚੋਂ ਬੱਸਾਂ ਭਰ ਕੇ ਜਿਸ ਤਰ੍ਹਾਂ ਪਹੁੰਚੇ, ਉਹਨਾਂ ਸ਼ਿਕਲੀਗਰ ਬਰਾਦਰੀਆਂ ਦਾ ਤੇ ਬੰਜਾਰਾ ਬਰਾਦਰੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਵੱਲੋਂ। ਜਦੋਂ ਹੀ ਗੁਰਦੁਆਰੇ ਆਜ਼ਾਦ ਹੋਣਗੇ, ਇਹਨਾਂ ਦੋਵਾਂ ਕੌਮਾਂ ਦਾ, ਇਹਦੇ ਨਾਲ ਨਾਲ ਰੰਗਰੇਟੇ ਸਿੱਖਾਂ ਦਾ ਵਿਸ਼ੇਸ਼ ਕਰਕੇ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਹੁੰਦੀ ਹੈ। ਇਹਨਾਂ ਗਰੀਬਾਂ ਸਿੱਖਾਂ ਵਾਸਤੇ, ਭਾਵੇਂ ਉਹ ਰਮਦਾਸੀਏ ਸਿੱਖ ਨੇ, ਭਾਵੇਂ ਉਹ ਰੰਗਰੇਟੇ ਸਿੱਖ ਨੇ, ਭਾਵੇਂ ਉਹ ਸ਼ਿਕਲੀਗਰ ਨੇ, ਭਾਵੇਂ ਉਹ ਵਣਜਾਰੇ ਨੇ, ਇਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏਗਾ, ਕਿਉਂਕਿ ਗੁਰੂ ਘਰਾਂ ਦੇ ਪ੍ਰਬੰਧ ਵਿੱਚ ਗੁਰੂ ਗੋਬਿੰਦ ਸਿੰਘ ਦੀਆਂ ਲਾਡਲੀਆਂ ਫੌਜਾਂ ਰਹੀਆਂ ਨੇ ਤੇ ਹਮੇਸ਼ਾ ਜੰਗਾਂ ਯੁੱਧਾਂ 'ਚ ਗੁਰੂ ਗੋਬਿੰਦ ਸਿੰਘ ਦਾ ਸਾਥ ਦਿੰਦੀਆਂ ਰਹੀਆਂ ਨੇ। ਆਓ ਭਰਾਵੋ, ਸਾਰੇ ਮਿਲ ਕੇ ਇਹਨਾਂ ਜਿਹੜੇ ਗਰੀਬ ਸਿੱਖ ਨੇ, ਇਹਨਾਂ ਦੀ ਰਲ ਮਿਲ ਕੇ ਇਮਦਾਦ ਕਰਕੇ ਇਹਨਾਂ ਨੂੰ ਉੱਚਾ ਚੁੱਕਣ ਦਾ ਕੰਮ ਕਰੀਏ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਮੇਲਨ ਹੋ ਚੁੱਕਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਲਿਖ ਬੈਠੇ ਹਾਂ।
ਪਿਛਲੇ ਕਈ ਦਿਨਾਂ ਤੋਂ ਜਿਹੜਾ ਨਗਰ ਕੀਰਤਨ ਆ ਸ੍ਰੀ ਹਜੂਰ ਸਾਹਿਬ ਤੋਂ ਆਰੰਭ ਹੋ ਕੇ ਚਾਰ ਤਖਤਾਂ ਦੀ ਯਾਤਰਾ ਕਰਦਾ ਹੋਇਆ ਅੱਜ ਸ੍ਰੀ ਅਕਾਲ ਤਖਤ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਸਟੇਟ ਹਰਿਮੰਦਰ ਸਾਹਿਬ ਭਾਗੇ ਕਰ ਰਹੇ ਨੇ।
ਹੁਣ 8 ਤਰੀਕ ਦਾ ਸੰਮੇਲਨ ਕੇਵਲ ਤੇ ਕੇਵਲ ਉਹ ਨਾ ਕਿਤੇ ਸੰਮੇਲਨ ਬਣ ਜਾਏ, ਜਿਵੇਂ ਧਿਆਨ ਸਿੰਘ ਡੋਗਰੇ ਨੇ ਸਿੱਖ ਰਾਜ ਨੂੰ ਗਵਾਇਆ ਸੀ, ਇਸ ਤਰ੍ਹਾਂ ਸਿੱਖਾਂ ਦੀ ਏਕਤਾ ਵਾਸਤੇ ਕਿ ਸੱਟ ਨਾ ਵੱਜ ਜਾਏ ਸਿੱਖਾਂ ਦੀ ਏਕਤਾ ਨੂੰ। ਸਿੱਖ ਏਕਤਾ ਕਰ ਚੁੱਕੇ ਨੇ, ਆਪਣੇ ਮਤੇ ਪੜ੍ਹ ਚੁੱਕੇ ਨੇ।
ਇਹ ਆਪਣਾ ਇਸ ਜੀਵਨ ਦੇ ਵਿੱਚ ਇਹ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ।
8 ਤਰੀਕ ਦੇ ਸੰਮੇਲਨ ਦਾ ਕੋਈ ਚਿੱਤਿਆ ਨਹੀਂ ਰਹਿ ਗਿਆ।
ਅਸੀਂ ਜਿਹੜਾ ਇਹ ਨਗਰ ਕੀਰਤਨ ਨੂੰ ਜੀ ਆਇਆਂ ਕਹਿਣ ਲਈ ਇੱਥੇ ਸਟੇਸ਼ਨ ਤੇ ਪਹੁੰਚੇ ਹਾਂ ਜੀ।
ਕਿਸੇ ਲਾਲਚ ਪਿੱਛੇ ਆਣ ਕੇ ਜਾਂ ਕਿਸੇ ਲੀਡਰੀ ਚਮਕਾਉਣ ਵਾਸਤੇ ਇਹ 8 ਤਰੀਕ ਦਾ ਜੋ ਸੰਮੇਲਨ ਰੱਖਿਆ ਗਿਆ ਹੈ, ਇਹ ਇੱਕ ਸਿੱਖ ਕੌਮ ਵਿੱਚ ਦੁਫਾੜ ਕਰਨ ਵਾਸਤੇ ਬਹੁਤ ਵੱਡੀ ਸਰਕਾਰ ਵੱਲੋਂ ਸਾਜ਼ਿਸ਼ ਰਚੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰਕਾਰ ਜੇ 8 ਤਰੀਕ ਦਾ ਸੰਮੇਲਨ ਹੁੰਦਾ ਹੈ ਤੇ ਸਰਕਾਰ ਆਪਣੀ ਸਿੱਖਾਂ ਨੂੰ ਦੁਫਾੜ ਕਰਨ ਵਾਸਤੇ ਕਾਮਯਾਬ ਹੋ ਜਾਂਦੀ ਹੈ। ਇਸ ਕਰਕੇ ਇਹ ਜਿਹੜੇ ਧਿਆਨ ਸਿੰਘ ਡੋਗਰੇ ਬਣ ਕੇ ਆਪਣੇ ਲਾਲਚਾਂ ਪਿੱਛੇ ਇਹ ਕੌਮ ਨੂੰ ਦੁਫਾੜ ਕਰਨਾ ਚਾਹੁੰਦੇ ਨੇ, ਇਹਨਾਂ ਵਾਸਤੇ ਬਚੋ। ਵੇਖਿਆ ਜੇ ਕਿਤੇ ਇਹ ਤਾਂ ਸੰਗਤ ਦੇ ਮੂੰਹ ਵਿੱਚ ਜਿੱਥੇ ਲੀਡਰੀ ਕਰਨਾ ਚਾਹੁੰਦੇ ਸਨ, ਇਹ ਤਾਂ ਹੁਣ ਸੰਗਤ ਦੇ ਸਾਹਮਣੇ ਆ ਚੁੱਕੇ ਨੇ, ਕੌਣ ਨੇ ਤੇ ਇਹਨਾਂ ਦਾ ਮਕਸਦ ਕੀ ਹੈ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਬੇਨਤੀ ਕਰਨ ਆਇਆ ਹਾਂ, ਉਸ ਸੰਮੇਲਨ ਨੂੰ ਜਥੇਦਾਰ ਨੂੰ ਲੈਟਰ ਲਿਖੋ, ਸਾਰਿਆਂ ਨੂੰ ਆਪੋ ਆਪਣੇ ਨਗਰਾਂ ਵਿੱਚ ਇਹ ਕਹੋ ਕਿ ਸੰਮੇਲਨ ਹੋ ਚੁੱਕਾ ਹੈ, ਹੁਣ ਇੱਕ ਨਵੀਂ ਬੀਜੇਪੀ ਦੇ ਆਖੇ ਲੱਗ ਕੇ ਸਿੱਖਾਂ ਨੂੰ ਦੁਫਾੜ ਕਰਨ ਤੋਂ ਬਚਾਓ। ਇਹ ਹੁਣ ਤੁਹਾਡਾ ਫਰਜ਼ ਬਣਦਾ ਹੈ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣਾ ਪਿਆ ਤੇ ਅਸੀਂ ਜਾ ਕੇ ਇਹ ਮੰਗ ਰੱਖਾਂਗੇ, ਜਥੇਦਾਰ ਸਾਹਿਬ, ਸਾਡੀ ਕੌਮ ਨੂੰ ਇਕੱਠਿਆਂ ਕਰ ਸਕਦੇ ਹੋ ਤੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਕਰ ਸਕਦੇ ਹੋ। ਜੇ ਕੌਮ ਪਾਟੀ ਤੇ ਇਹ ਜ਼ਿੰਮੇਵਾਰੀ ਸਾਰੀ ਕੌਮ ਦੀ ਤੁਹਾਡੇ ਤੇ ਪੈ ਗਈ। ਹਰਿਆਣੇ ਦੇ ਸਿੱਖ ਏਕਤਾ ਚਾਹੁੰਦੇ ਨੇ, ਪਰ ਏਕਤਾ ਇਹ ਨਹੀਂ ਚਾਹੁੰਦੇ ਕਿਸੇ ਸਰਕਾਰ ਦੇ ਆਖੇ ਲੱਗ ਕੇ ਏਕਤਾ ਦਾ ਨਾਂ ਲੈ ਕੇ ਕਰਦੇ ਨੇ। ਹੁਣ ਛੇਤੀ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ, ਸਾਰੇ ਸਿੱਖਾਂ ਨੂੰ ਟਿਕਟਾਂ ਮਿਲਣਗੀਆਂ। ਕੌਮ ਰਾਜਨੀਤਿਕ ਤੌਰ ਤੇ ਕਿਸ ਤਰ੍ਹਾਂ ਇਕੱਠੇ ਫੈਸਲੇ ਕਰ ਸਕਦੀ ਹੈ? ਨਾ।